ਦੀ ਪਤਨੀ ਦਾ ਪਵਿੱਤਰ ਰਿਸ਼ਤਾ ਉਸ ਵੇਲੇ ਤਾਰ-ਤਾਰ ਹੋ ਗਿਆ ਜਦੋਂ ਪਤੀ ਨੇ ਆਪਣੀ ਪਤਨੀ ਨੂੰ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚ ਰੰਗ ਰਲੀਆਂ ਮਣਾਉਂਦੇ ਰੰਗੇ ਹੱਥੀ ਕਾਬੂ ਕਰ ਲਿਆ ਤੇ ਹੋਟਲ ਦੇ ਵਿੱਚ ਅਜਿਹੇ ਸੀਨ ਦੇਖ ਕੇ ਬਾਹਰ ਆ ਕੇ ਪਤੀ ਫੁੱਟ-ਫੁੱਟ ਕੇ ਰੋਇਆ ਤੇ ਇਨਸਾਫ ਦੀ ਮੰਗ ਕੀਤੀ ਦਾਦੀ ਹੈ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਹੈ ਜਿੱਥੇ ਦੇ ਰਹਿਣ ਵਾਲੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਨਜਾਇਜ਼ ਸਬੰਧਾਂ ਬਾਰੇ ਖੁਲਾਸਾ ਕਰਦਿਆਂ ਉਸ ਨੇ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚੋਂ ਕਾਬੂ ਕੀਤਾ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਸ ਦੇ ਪਤੀ ਤੇ ਸਹੁਰੇ ਨੇ ਦੱਸਿਆ ਕਿ ਪਹਿਲਾਂ ਵੀ ਇਸ ਦੀਆਂ ਹਰਕਤਾਂ ਕਰਕੇ ਪਰਿਵਾਰ ਦੇ ਸਾਹਮਣੇ ਸਮਝਾਇਆ ਗਿਆ ਪਰ ਫਿਰ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਅਦ ਨਹੀਂ ਆਈ ਤੇ ਇਸ ਦੇ ਦੋ ਬੱਚੇ ਵੀ ਨੇ ਮੇਰਾ ਨਾਮ ਪਰਵੇਸ਼ ਗੁਲਾਟੀ ਹੈ ਜੀ ਅੱਜ ਜੀ ਲੜਕੀ ਦਾ ਮੈਡ ਤੇ ਕੀ ਤੁਹਾਡੇ ਕੋਲ ਲੱਗਦੀ ਹੈ ਲੜਕੀ ਦਾ ਲੜਕੀ ਮੇਰੀ ਨੂੰਹ ਹੈ ਮੇਰੇ ਬੇਟੇ ਦੀ ਘਰ ਦੀ ਹੈ 15 ਸਾਲ ਹੋ ਗਏ ਵਿਆਹ ਨੂੰ ਇਹ ਲਗਭਗ 15 ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ ਪਹਿਲਾਂ ਵੀ ਇਹਦੇ 5-7 ਸਾਲ ਪਹਿਲਾਂ ਗੈਰਸਮਨ ਸੀ ਕਹੇ ਬੰਦੇ ਨਾਲ ਉਦੋਂ ਵੀ ਇਹ ਫੜੀ ਗਈ ਸੀ ਉਦੋਂ ਪਰਿਵਾਰ ਨੇ ਬਹਿ ਕੇ ਜਲੀ ਮਹਲਾ ਜਾਂ ਮੋਤਵਾਰਾ ਨੇ ਬਹਿ ਕੇ ਇਹਦਾ ਰਾਜੀ ਨਾਮਾ ਕਰਾਤਾ ਹੀ ਇਹਨੇ ਮਾਫੀ ਮੰਗ ਲਈ ਇਹਦੇ ਮਾਪਿਆਂ ਨੇ ਮਾਫੀ ਮੰਗ ਲਈ ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਦੇ ਅਸੀਂ ਰਾਜੀ ਨਾਮਾ ਇਹਦਾ ਹੋਇਆ ਸੀ ਹੁਣ ਵੀ ਅੱਜ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰਿਆਮ ਕਹਿੰਦੀ ਕਹਦੀ ਮੈਂ ਇਸੇ ਨਾਲ ਇਹਦੇ ਨਾਲ ਰਹਿਣਾ ਮੈਂ ਆਪਣੇ ਘਰ ਵਾਲੇ ਨਾਲ ਪਹਿਲੋਂ ਆਨੇ ਆਪਣਾ ਭਰਾ ਬਣਾਇਆ ਸੀ ਉਹ ਜਾਣ ਪੁੱਛ ਕੇ ਤੁਹਾਨੂੰ ਨਾ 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 ਆਓ ਜਿਹੜੇ ਮੁੰਡੇ ਨਾਲ ਫੜੀ ਗਈ ਹੈ ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਉਹ ਵੀ ਤੁਹਾਡੇ ਨਾਲ ਅੱਗੋਂ ਆਕਰਦਾ ਡੇਲੀ ਉਹ ਦੂਜੇ ਚੌਥੇ ਦਿਨ ਸਾਡੇ ਪੂਏ ਕੋਲ ਲੰਘਦਾ ਜਾਂ ਗਲੀ ਬਾਜ਼ਾਰ ਤੋਂ ਲੰਘਦਾ ਚੌੜਾ ਹੋ ਕੇ ਲੰਘਦਾ ਵੀ ਆਹ ਲੋਈ ਅਸੀਂ ਤੁਹਾਡੀ ਜਨਾਨੀ ਖੋਲਾਈ ਜਿਹੜੇ ਪੁੱਛਾਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੇ ਅਸੇ ਕਿਤੇ ਤੁਹਾਡੇ ਵਾਲੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਤਲਾਹ ਦੇ ਦਿੱਤੀ ਹੈ ਉਹ ਗੋਹ ਨੂੰ ਕੋਈ ਜਵਾਬ ਨਹੀਂ ਦੇਂਦੇ ਅਸੀਂ ਉਹਨਾਂ ਨੂੰ ਸੱਦਿਆ ਇੱਥੇ ਆਓ ਸਰ ਮੇਰਾ ਨਾਮ ਰਵੀ ਬਲਾਤੀ ਜੇ ਸਰ ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾਦੀ ਦਸੂਆ ਉਹਨਾਂ ਨਾਲ ਹੋਇਆ ਸੀ ਤੇ ਸਰ ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ ਇਹਨੇ ਮਮੀ ਡੈਡੀ ਨੂੰ ਬੁਲਾਇਆ ਉੱਥੇ ਆਏ ਉਹਨੇ ਆਗੇ ਨੂੰ ਸਮਝਾਇਆ ਮਾਫੀ ਮੰਗੀ ਇਹਨੇ ਮੰਮੀ ਡੈਡੀ ਨੇ ਵੀ ਮੰਗੀ ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫਰ ਜਿਹਾ ਲੱਗਾ ਬੱਚੇ ਛੋਟੇ ਛੋਟੇ ਹੈਗੇ ਨੇ ਤੇ ਚਲ ਕੋਈ ਨਾ ਬੱਚਾ ਗਲਤੀ ਹੋ ਜਾਂਦੀ ਹੈ ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3 3:30 ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਕਟੋਗੜ ਦੇ 15 20 ਨੂੰ ਫੋਨ ਕੀਤੇ ਆਪਣੀ ਵਾਈਫ ਨੂੰ 15 20 ਫੋਨ ਕੀਤੇ ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਵਾ ਨੂੰ ਜੀਪੀਐਸ ਲਗਾਈ ਹੋਈ ਹੈ जीपीएस ट्रैक ਲਗਵਾਇਆ ਦਾ ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਐ ਇਕ ਟਵਾਰੀ ਤੇ ਸਰ ਜਦੋਂ ਮੈਂ ਆਇਆ ਇਸ ਤੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਐ ਇਹ ਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੱਖੇ ਇੱਥੇ ਫੜਿਆ ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਹਾਂ ਪਹਿਲਾਂ ਮੈਨੂੰ ਅਜ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ ਲਗਭਗ ਸਾਲ ਹੋ ਗਿਆ ਸੀ ਲਗਭਗ ਹਲ ਨੂੰ ਮੈਨੂੰ ਸ਼ੱਕ ਹੈਗਾ ਸੀ ਫਿਰ ਵੀ ਮੈਂ ਜੀਪੀਐਸ ਟਾਇਲ ਹੋਇਆ ਹੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ ਕਿੱਥੇ ਆ ਰਹੇ ਆ ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਮੈਂ ਮੰਗਿਆ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬੰਦੀ ਕਾਰਵਾਈ ਕੀਤੀ ਜਾਵੇ ਮੇਰੇ ਦੋ ਬੱਚੇ ਹੈ ਅਥੀਸ ਮਾਮਲੇ ਲੈ ਕੇ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਤੀ ਪਤਨੀ ਦੇ ਵਿਵਾਦ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਮੌਕੇ ਦੇ ਉੱਤੇ ਪਹੁੰਚਿਆ ਪਰ ਪਤਨੀ ਸਾਫ਼ ਕਹਿ ਰਹੀ ਹੈ ਕਿ ਉਹ ਆਪਣੇ ਪ੍ਰੇਮੀ ਦੇ ਨਾਲ ਰਹਿਣਾ ਚਾਹੁੰਦੀ ਹੈ ਆਪਣੇ ਪਤੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ ਔਰ ਇਹ ਹਸਬੰਡ ਆਏ ਨੇ بس ਉਹਨਾਂ ਦਾ ਇੰਨਾ ਹੀ ਆਪ ਜੀ ਦੇਖ ਬੁਰਾ ਹੋਰ ਕੋਈ ਗੱਲ ਫਾਦ ਨਹੀਂ ਹੋਈ। ਇਹਨਾਂ ਵੱਲੋਂ ਕਿਹਾ ਗਿਆ ਕਿ ਉਹ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ। ਇਹ ਨਹੀਂ ਮੈਨੂੰ ਪਤਾ ਜੀ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ। ਖੈਰ ਦੇਖਿਆ ਜਾਵੇ ਤਾਂ ਅੱਜ ਕੱਲ ਦੇ ਸਮੇਂ ਦੇ ਵਿੱਚ ਨਜਾਇਜ਼ ਸਬੰਧ ਦੇ ਚੱਲਦੇ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਬਿਊਰੋ ਰਿਪੋਰਟ ਲਾਈਵ ਪੰਜਾਬੀ ਟੀਵੀ